ਮੰਥਨ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਪੰਨੂ ਵਿਹਾਰ ਤੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ, ਜਿੱਥੇ ਕਿ ਇੱਕ ਵਿਅਕਤੀ ਜਿਹੜਾ ਕੀ ਹੈ ਨਜ਼ਰ ਆ ਰਿਹਾ ਔਰ ਜਿਹੜਾ ਕਿ ਇੱਥੇ ਜਿੰਨੇ ਲੋਕ ਖੜੇ ਨੇ ਉਹਨਾਂ ਵੱਲੋਂ ਜਿਹੜਾ ਕੀ ਹੈ ਦੋਸ਼ ਲਗਾਇਆ ਗਿਆ ਹੈ ਕਿ ਇੱਕ ਲੜਕੀ ਜਿਹੜੀ ਹੈ ਉਹਦੇ ਨਾਲ ਜਿਹੜਾ ਕੀ ਹੈ ਕੁਕਰਮ ਕੀਤਾ ਗਿਆ ਹੈ। ਸੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ ਪੰਨੂ ਵਿਹਾਰ ਤੋਂ। ਸੋ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਆਮ ਜਨਤਾ, ਜਿਹੜਾ ਮਹੱਲਾ ਨਿਵਾਸੀ ਹੈ ਇੱਥੇ, ਕਿ ਉਹਨਾਂ ਦਾ ਗੁੱਸਾ ਜਿਹੜਾ ਕੀ ਹੈ ਨਜ਼ਰ ਆ ਰਿਹਾ।
ਬਿਲਕੁਲ ਦੇਖ ਸਕਦੇ ਹੋ ਮਹੱਲਾ ਨਿਵਾਸੀਆਂ ਨੇ ਇੱਕ ਵਿਅਕਤੀ ਨੂੰ ਫੜਿਆ ਹੈ। ਲੜਕੀ ਨਾਲ ਜਿਹੜਾ ਗਲਤ ਕੰਮ ਕਰਨ ਤੋਂ ਬਾਅਦ ਦੇਖ ਸਕਦੇ ਹੋ ਪੂਰਾ ਮਹੱਲਾ ਜਿਹੜਾ ਕਾਫੀ ਰੋਸ਼, ਕਾਫੀ ਗੁੱਸੇ ਦੇ ਬਾਹਰ।
ਭਾਜੀ, ਕੀ ਮਾਮਲਾ ਹੈ?
ਭਾਜੀ ਹੋਇਆ ਕੀ ਹੈ ਭਾਜੀ, ਥੋੜਾ ਦੱਸੋ ਨੂੰ ਜਿਹੜਾ ਇੱਧਰ ਫੋਨ ਉਹਨਾਂ ਬਹੁ ਕਰ
ਭਾਜੀ, ਹੋਇਆ ਕੀ ਹੈ?
ਭਾਜੀ।
ਹਾਂ ਤੇ ਫੋਨ ਉਹਨੂੰ ਛੱਡ ਦੇ ਯਾਰ।
ਭਾਜੀ, ਕੀ ਹੋਇਆ?
ਬਾਜੀ, ਮਾਮਲਾ ਇਹ ਹੈ ਬਈ ਅਸੀਂ ਮਹੱਲਾ ਨਿਵਾਸੀ ਹੈਗੇ ਹਾਂ ਇੱਥੇ ਦੇ। ਇੱਥੇ ਨਾ 4 ਵਜੇ ਦੀ ਇੱਕ ਬੱਚੀ ਗਾਇਬ ਹੋਈ ਸੀ, ਜਿਹੜੀ ਬੱਚੀ ਅਸੀਂ ਲੱਭਦੇ ਰਹੇ ਹਾਂ।
ਅੱਛਾ,
ਪੁਲਿਸ ਵੀ ਆਈ ਹੈ, ਪੁਲਿਸ ਵਾਲਿਆਂ ਨੇ ਇੱਥੇ ਆਪਣੇ ਇਨਵੈਸਟੀਗੇਸ਼ਨ ਵੀ ਕੀਤੀ ਲਾਗੇ ਸਾਗੇ ਸਾਰਿਆਂ ਦੀ, ਲੇਕਿਨ ਥੋੜ੍ਹੀ ਇਨਵੈਸਟੀਗੇਸ਼ਨ ਬਾਅਦ ਸਾਰੇ ਆਪਾਂ ਘਰ ਚਲੇ ਗਏ ਹਾਂ। ਉਸ ਤੋਂ ਬਾਅਦ ਕੁਛ ਹੋਰ ਮਹੱਲੇ ਵਾਲਿਆਂ ਨੇ ਸੀਸੀਟੀਵੀ ਕੈਮਰੇ ਤੋਂ ਪਤਾ ਲੱਗਾ ਬਈ ਉਸ ਤੋਂ ਬਾਅਦ ਸਾਰਿਆਂ ਨੇ ਉਹਨਾਂ ਦੇ ਘਰ ਦੀ ਇਨਵੈਸਟੀਗੇਸ਼ਨ ਤੇ ਮੇਰੇ ਖਿਆਲ 'ਚ, ਮੈਨੂੰ ਪੱਕਾ ਪਤਾ ਨਹੀਂ ਹੈ ਕਿਉਂਕਿ ਮੈਂ ਨਾਲ ਨਹੀਂ ਸੀਗਾ, ਜੋ ਮਹੱਲੇ ਵਾਸੀਆਂ ਨੂੰ ਪਤਾ ਲੱਗਾ ਵੀ ਇਹ ਲੜਕੀ ਜਿਹੜੀ ਗਾਇਬ ਹੋਈ ਸੀ ਇਹਨਾਂ ਦੇ ਅੰਦਰੋਂ ਮਿਲੀ ਹੈ।
ਇਹਨਾਂ ਦੇ ਅੰਦਰੋਂ ਜਿਹੜੇ ਲੇਟੇ ਹੋਏ ਨੇ?
ਇਹਨਾਂ
ਹਾਂਜੀ,
ਕੀ ਦੱਸੋ ਭਾਜੀ ਥੋੜਾ ਕੀ ਆਇਓ ਜਰਾ।
ਇਹ ਭਾਈ ਇਹਨਾਂ ਦੇ ਅੰਦਰੋਂ ਮਿਲੀ ਹੈ। ਹਾਂ।
ਜਦੋਂ ਇਹਨਾਂ ਨੇ ਜਦੋਂ ਇੱਥੋਂ ਗਏ ਆ ਸਾਰੇ ਜਣੇ, ਮੈਂ ਇਹਨੂੰ ਕਿਹਾ, ਮੈਂ ਕਿਹਾ ਕੁੜੀ ਅੰਦਰ ਹੀ ਆ।
ਇੱਕ ਮਿੰਟ ਭਾਜੀ।
ਸਾਰਿਆਂ ਨੂੰ ਕਿਹਾ ਮੈਂ ਕਿਹਾ ਕੁੜੀ ਅੰਦਰ ਹੀ ਆ, ਮੰਨ ਲਓ। ਮੈਂ ਕਿਹਾ ਉਹਨੂੰ ਬਾਹਰ ਬੁਲਾਓ, ਉਹਨੂੰ ਬਾਹਰ ਬੁਲਾਓ। ਮੈਂ ਨਾ ਅੰਦਰੋਂ ਉੱਥੋਂ ਗਾਲਾਂ ਕੱਢਦਾ ਆਇਆ। ਮੈਂ ਕਿਹਾ ਜਿਹੜਾ ਹੋਇਆ ਨਾ, ਮੈਂ ਕਿਹਾ ਭਾਵੇਂ ਵੱਡਾ ਭਾਵੇਂ ਛੋਟਾ, ਮੈਂ ਕਿਹਾ ਮੈਂ ਥੱਪੜ ਮਾਰੂੰਗਾ, ਮੈਂ ਕਿਹਾ ਜੋ ਮਰਜ਼ੀ ਹੋਵੇ। ਜਦੋਂ ਮੈਂ ਭਾਈ ਆਇਆ ਨਾ, ਜਦੋਂ ਮੈਂ ਬੈਲ ਮਾਰੀ ਹੈ, ਐਡੀ ਦਾੜੀ, ਮੈਂ ਹੱਥ ਜੋੜੇ ਆ ਗਏ। ਮੈਂ ਕਿਹਾ ਬਾਬਾ ਜੀ, ਚਿੱਟੀ ਦਾੜੀ, ਚਿੱਟੀ ਦਾੜੀ, ਮੈਂ ਕਿਹਾ ਬਾਬਾ ਜੀ ਹੱਥ ਜੋੜੇ ਤੁਹਾਡੇ ਅੱਗੇ, ਮੈਂ ਕਿਹਾ ਮੈਂ ਕੁਛ ਨਹੀਂ ਕਰਨਾ, ਕੁਛ ਵੀ ਨਹੀਂ ਕਰਨਾ। ਮੈਂ ਕਿਹਾ ਤੁਸੀਂ ਸਾਨੂੰ ਝੂਠ ਕਿਹਾ ਕਿ ਕੁੜੀ ਸਾਡੀ ਬਾਹਰੋਂ ਮੁੜ ਕੇ ਚਲ ਗਈ ਆ। ਮੈਂ ਕਿਹਾ ਕੁੜੀ ਅਸੀਂ ਫੋਟੋ ਹੀ ਦੇਖੀ, ਕੁੜੀ ਅੰਦਰ ਗਈ ਆ। ਕਹਿੰਦਾ ਕੁੜੀ ਦਿਖਾ ਦਿਓ। ਕਹਿੰਦਾ ਕਿ ਕੁੜੀ ਅੰਦਰ ਆਈ। ਬਹੁਤ ਆਰਾਮ ਨਾਲ ਗੱਲ ਕਰ ਰਿਹਾ। ਕਹਿੰਦਾ ਮੇਰੀਆਂ ਵੀ ਧੀਆਂ ਭੈਣਾਂ। ਮੈਂ ਕਿਹਾ ਅੰਕਲ ਜੀ ਮੈਂ ਕੋਈ ਇਹ ਨਹੀਂ ਕਹਿੰਦਾ, ਮੈਂ ਕਿਹਾ ਤੁਸੀਂ ਵੀ ਬਹੁਤ ਵੱਡੇ ਸਾਡੇ ਤੋਂ, ਮੈਂ ਕੋਈ ਨਹੀਂ ਮੈਂ ਕਿਹਾ ਗੱਲ ਕਰਦਾ, ਮੈਂ ਕਿਹਾ ਤੁਸੀਂ ਸਾਡੇ ਤੋਂ ਬਹੁਤ ਵੱਡੇ, ਮੈਂ ਕਿਹਾ ਮੈਂ ਤੁਹਾਡੇ ਤੋਂ ਬਹੁਤ ਛੋਟਾ, ਮੇਰੀ ਕੋਈ ਉਮਰ ਨਹੀਂ ਹੈਗੀ। ਮੈਂ ਕਿਹਾ ਤੁਸੀਂ ਉਹਨੂੰ ਬਾਹਰ, ਮੈਂ ਕਿਹਾ ਤੁਹਾਨੂੰ ਅਸੀਂ ਫੋਟੋ ਹੀ ਦਿਖਾ ਦਿੰਦੇ ਆ, ਤੁਸੀਂ ਫੋਟੋ ਦੇਖੋ। ਜਿਹੜੇ ਕੁੜੀ ਦੀ ਮਦਰ ਹੈ ਉਹਨਾਂ ਨੇ ਇੰਨੀ ਗੱਲ ਕਹੀ, ਕਹਿੰਦੇ ਅਸੀਂ ਕੁੜੀ ਅਸੀਂ ਤੈਨੂੰ ਦਿਖਾ ਦਿੰਦੇ ਆ ਕਿ ਜੇ ਸਾਡੀ ਕੁੜੀ ਅੰਦਰ ਗਈ ਹੋਈ ਤੇ ਫੇਰ ਤੂੰ ਆਪਣਾ ਹਿਸਾਬ ਲਾ ਲਈ।
ਇੱਥੇ ਹੀ ਖੜ ਕੇ ਇਹਨੂੰ ਦਿਖਾਈ ਆ ਕਿ ਸਾਡੀ ਕੁੜੀ ਤੇਰੇ ਘਰ ਦੇ ਅੰਦਰ ਗਈ ਆ, ਐਂਟਰ ਹੋਈ ਆ, ਤੇ ਅਸੀਂ ਇਹਨੂੰ ਕਿਹਾ ਵੀ ਆ ਕਿ ਕੁੜੀ ਐਂਟਰ ਹੋਈ। ਕਹਿੰਦਾ ਝੁੰਡ 'ਚ ਖੜਾ, ਕਹਿੰਦਾ ਨਹੀਂ ਜੀ, ਨਹੀਂ ਗਈ ਜੀ, ਕਹਿੰਦਾ ਮੈਂ ਝੂਠ ਨਹੀਂ ਬੋਲ ਰਿਹਾ। ਅਸੀਂ ਇੰਨੀ ਆਂਟੀ ਨੇ ਕਿਹਾ, ਕੁੜੀ ਦੇ ਮਦਰ ਨੇ, ਕਹਿੰਦੀ ਗੇਟ ਖੋਲ, ਗੇਟ ਖੋਲ, ਕਹਿੰਦੀ ਆਪਦਾ। ਜਦੋਂ ਉਹਨੇ ਗੇਟ ਖੋਲਿਆ, ਜਦੋਂ ਉਹਨੇ ਗੇਟ ਇੱਕ ਵਾਰੀ ਪਹਿਲੇ ਹੀ ਪੁਲਿਸ ਪ੍ਰਸ਼ਾਸਨ ਨੇ ਸਾਰਾ ਚੈੱਕ ਕੀਤਾ, ਸਾਨੂੰ ਨਹੀਂ ਪਤਾ ਅਸੀਂ
ਭਾਜੀ, ਕਦੋਂ ਦੇ ਚੈੱਕ ਕਰਦੇ ਪਏ ਕੁੜੀ ਨੂੰ, ਕਦੋਂ ਦੇ ਲੱਭਦੇ ਪਏ?
ਇਹ ਜੀ ਸਾਨੂੰ ਨਹੀਂ ਇੰਨਾ ਪਤਾ। ਅਸੀਂ ਆਏ 8:30 ਵਜੇ।
ਗੇਟ ਖੋਲਿਆ ਫੇਰ ਭਾਜੀ?
ਫਿਰ ਕੀ?
ਅਸੀਂ ਜਦੋਂ ਗੇਟ ਖੋਲਿਆ ਆ, ਮੈਂ ਜੀ ਸਿੱਧਾ ਅੰਦਰ ਗਿਆ ਵਾਂ। ਪਿੱਛੋਂ ਭਾਜੀ ਖੜੇ ਸੀਗੇ, ਮੈਨੂੰ ਹੁਣ ਭਾਈ ਦੀ ਮਤਲਬ ਕਿ ਫੇਸ ਨਹੀਂ ਯਾਦ। ਉਹਨਾਂ ਨੇ ਭਾਜੀ ਬਾਥਰੂਮ ਖੋਲਿਆ ਹੀ ਆ, ਸਾਡੀ ਭੈਣ ਪਈ ਉੱਥੇ ਮਰੀ ਪਈ ਆ। ਇੰਨਾ ਦੁੱਖ ਭੈਣ ਇਹਦੇ ਵਿੱਚ ਚਿੱਟੀ ਦਾੜੀ ਕਰਕੇ ਇੰਨਾ ਮੈਂ ਇਹਨੂੰ ਕੀਤਾ, ਮੈਂ ਕਿਹਾ ਨਹੀਂ।
ਤੇ ਪੁਲਿਸ ਵਾਲੀ ਗੱਲ, ਪੁਲਿਸ ਕਾਰਵਾਈ ਕਰ ਗਈ ਆ, ਪੁਲਿਸ ਕਾਰਵਾਈ ਕਰ ਗਈ ਆ। ਕਹਿੰਦੇ ਅਸੀਂ ਸਵੇਰੇ 10 ਵਜੇ ਦੇਖਾਂਗੇ।
ਕਹਿੰਦੇ ਸਵੇਰੇ 10 ਵਜੇ
ਇਹ ਗੱਡੀ ਦੀ ਤਿਆਰੀ ਕਰ ਰਿਹਾ ਸੀਗਾ, ਇਹ ਬੋਰੇ ਦੀ ਪੈਕਿੰਗ, ਗੱਡੀ ਦੀ ਡਿੱਕੀ ਕਰਕੇ
ਗੱਡੀ ਇਹਨੇ ਪੁੱਠੀ ਕਰਕੇ ਗੱਡੀ ਲਾਈ ਆ ਬੈਕ ਕਰਕੇ।
ਜਿਹੜੀ ਲੜਕੀ, ਉਹਦੀ ਕਿੰਨੀ ਉਮਰ ਹੈ ਭਾਜੀ?
12 ਸਾਲ ਦਾ ਮੈਡਮ ਉਹਦੀ ਉਮਰ ਹੈ। ਮੇਰੀ ਭੈਣ ਵਰਗੀ ਛੋਟੀ। ਮੈਨੂੰ ਜਿੱਥੇ ਮਿਲੇ, ਜਿੱਥੇ ਮਿਲੇ, ਵੀਰਾ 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 ਵੀਰਾ। ਸਾਲੇ ਨੇ ਕਲੰਕ ਲਾ ਕੇ ਰੱਖਤਾ ਸਾਡੀ ਭੈਣ ਚੋ। ਇੰਨਾ ਸਾਡਾ ਦੁੱਖ ਦਿੱਤਾ ਇਹਨੇ ਸਾਨੂੰ। ਉਹਦੇ ਭੈਣ
ਜਦੋਂ ਆਪਾਂ ਪੁਲਿਸ ਵਾਲਾ ਆਏ ਨਾ, ਉਦੋਂ ਆਪਾਂ ਇਨਵੈਸਟੀਗੇਟ ਕਰਦੇ ਪਏ ਸੀ ਪੁਲਿਸ ਵਾਲੇ, ਇਹ ਉਦੋਂ ਨਾਲ ਸਾਡੇ ਖੜਾ ਰਿਹਾ, ਪਤਾ ਨਹੀਂ ਸੀ ਵੀ ਇਹ ਕਾਂਡ ਇਹਨੇ ਕੀਤਾ, ਉਦੋਂ ਨਾਲ ਹੀ ਤੁਰਿਆ ਰਿਹਾ ਸਾਡੇ।
ਸੋ ਵੇਖ ਸਕਦੇ ਹੋ ਜਿੱਥੇ ਕਿ ਇੱਕ ਜਿਹੜਾ ਕੀ ਹੈ ਪਰਿਵਾਰ ਵੱਲੋਂ ਦੋਸ਼ ਨੇ ਕਿ ਕੁਕਰਮ ਕੀਤਾ ਗਿਆ।
ਬੱਚੇ ਅੰਦਰ ਗਏ, ਕੈਮਰੇ ਸਭ ਕੁਝ ਦੇਖਿਆ, ਪੁਲਿਸ ਵਾਲੇ ਮੈਨੂੰ ਅੰਦਰ ਮਾਂ ਨੇ ਦੇਖਿਆ, ਪੁਲਿਸ ਵਾਲੇ ਮਿਲਾ ਕੇ 3 ਘੰਟੇ ਬਾਹਰ ਨਹੀਂ ਆਈ। ਪੁਲਿਸ ਨੇ ਕੁੜੀ ਅੰਦਰ ਮਰੀ ਪਈ ਆ।
ਜਦੋਂ ਮੈਂ ਧੱਕੇ ਨਾਲ ਅੰਦਰ ਵੜਿਆ ਵਾ।
ਮਤਲਬ ਕਿ ਕੁੜੀ ਦੇਖੀ ਸੀ ਅੰਦਰ ਮਰੀ ਹੋਈ ਕੁੜੀ ਇਹਨਾਂ ਨੇ ਅੰਦਰ?
ਇਹਨਾਂ ਦੇਖੀ ਸੀ, ਬਾਹਰ ਨਿਕਲਿਆ ਕਿਉਂ ਮੈਨੂੰ ਪਤਾ
ਇਹ ਹੈ ਕਿ ਪੁਲਿਸ ਨੇ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕੀਤਾ ਜੀ, ਮੇਨ ਗੱਲ ਇਹ ਹੈ ਬਾਥਰੂਮ ਚੈੱਕ ਹੀ ਨਹੀਂ ਕੀਤਾ।
ਜੀ।
ਤੁਹਾਡੇ ਤੋਂ ਰੋਪ ਲਗਾ ਰਹੇ ਭਾਈ ਉਹ।
ਤੁਸੀਂ ਮਾਮਲਾ ਕੀ ਦੇਖਿਆ? ਮਾਮਲੇ ਮੌਕੇ ਤੇ ਆਏ ਹੋ, ਕੀ
ਮਾਮਲਾ ਕੀ ਹੈ?
ਪ੍ਰਸ਼ਾਸਨ,
ਮੈਂ ਕਹਾਂ ਮੈਂ ਕੈਮਰਾ ਚੈੱਕ ਕਰਦਾ ਸੀਗਾ, ਬਾਕੀ ਪਰਿਵਾਰ ਮੈਂਬਰ ਚੈੱਕ ਕਰਦੇ।
ਸਰ, ਕੀ ਮਾਮਲਾ ਹੈ? ਸਰ, ਮਾਮਲਾ ਕੀ ਹੈ? ਹਾਂਜੀ, ਸੋ ਤੁਹਾਨੂੰ ਦੱਸ ਦਈਏ, ਉਹ ਕਹਿ ਰਹੇ ਜੀ ਅਸੀਂ ਅਫਸਰਾਂ ਨਾਲ ਗੱਲ ਕਰ ਰਹੇ ਹਾਂ।
ਬੋਲੋ, ਸਾਡੇ ਮਹੱਲੇ ਦੇ।
ਹਾਂਜੀ ਭਾਈ ਜੀ, ਕੀ ਮਾਮਲਾ ਹੈ? ਕੀ ਮਾਮਲਾ ਹੈਗਾ ਭਾਜੀ? ਪ੍ਰਸ਼ਾਸਨ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪ੍ਰਸ਼ਾਸਨ ਕਹਿ ਰਿਹਾ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ। ਕੀ ਮਾਮਲਾ ਕੀ ਹੈ? ਕੀ ਹੋਇਆ?
ਮੈਂ ਤਾਂ ਕਹਿੰਦਾ ਜੀ, ਇਹੋ ਜੀ ਗੰਦੀ ਹਰਕਤ ਕਰਨ ਵਾਲਿਆਂ ਨੂੰ ਪ੍ਰਸ਼ਾਸਨ ਨੂੰ ਇਹੋ ਜਿਹੀ ਚਾਹੀਦਾ ਹੈ, ਇਹੋ ਜਿਹੇ ਲੋਕਾਂ ਨੂੰ ਚੌਂਕ 'ਚ ਖੜੇ ਹੋ ਕੇ ਫਾਂਸੀ ਦੇਣੀ ਚਾਹੀਦੀ ਤਾਂ ਕਿ ਦੂਸਰੀ ਵਾਰੀ ਕਿਸੇ ਦੀ ਜ਼ਰੂਰਤ ਨਾ ਪਵੇ, ਕਿਉਂਕਿ ਸਾਡਾ ਕਾਨੂੰਨ ਕਿਤੇ ਨਾ ਕਿਤੇ ਇਸ ਜਗ੍ਹਾ ਢਿੱਲਾ ਪੈ ਜਾਂਦਾ ਕਿ ਜਦੋਂ ਐਦਾਂ ਦੇ ਲੋਕਾਂ ਨੂੰ 6 ਮਹੀਨੇ ਸਾਲ ਅੰਦਰ ਰਹਿ ਕੇ ਬਾਹਰ ਆਉਂਦੇ ਨੇ ਤੇ ਲੋਕਾਂ ਦੇ ਹੌਸਲੇ ਵੱਧਦੇ ਆ।
ਕੀ ਮਾਮਲਾ?
ਇਹੋ ਜਿਹੇ ਲੋਕਾਂ ਨੂੰ ਚੌਂਕ ਦੇ ਵਿੱਚ ਖੜੇ ਕਰਕੇ ਫਾਂਸੀ ਦੇਣੀ ਚਾਹੀਦੀ ਹੈ ਤਾਂ ਕਿ ਅਗਲੀ ਵਾਰੀ ਕੋਈ ਇਹੋ ਜਿਹਾ ਹਰਕਤ ਕਰਨ ਦੀ ਜ਼ਰੂਰਤ ਨਾ ਕਰੇ।
ਜਿਹੜਾ ਇਹ ਵਿਅਕਤੀ ਹੈ, ਇੱਥੇ ਦਾ
ਨਹੀਂ, ਮੈਂ ਹੁਣੀ ਜਸਟ ਪਹੁੰਚਿਆ ਜੀ, ਮੈਨੂੰ ਜਿੱਦਾਂ ਹੀ ਖਬਰ ਆਈ ਕਿ ਇੱਦਾਂ ਦਾ ਮੰਦਭਾਗੀ ਘਟਨਾ ਜਿਹੜੀ ਹੈ ਕਲੋਨੀ 'ਚ ਹੋਈ ਹੈ, ਤੇ ਮੈਂ ਪਹੁੰਚਿਆ ਤੇ ਮੈਨੂੰ ਇਸ ਬਾਰੇ ਨਹੀਂ ਪਤਾ ਇਹ ਬੰਦਾ।
ਵਿਅਕਤੀ ਜਿਹੜਾ ਕੀ ਹੈ।
ਡੈਡ ਬੋਡੀ ਦਿਖਾਓ ਅੰਦਰ।
ਸੋ ਸਿੱਧੀਆਂ ਤਸਵੀਰਾਂ ਜਿਹੜੀਆਂ ਕੀ ਹੈ ਤੁਸੀਂ ਵੇਖ ਸਕਦੇ ਹੋ, ਮੁਹੱਲੇ ਦੇ ਵਿੱਚ ਜਿਹੜਾ ਕਿ ਭਾਰੀ ਨਸੋਰਾ, ਭਾਰੀ ਜਿਹੜਾ ਗੁੱਸਾ ਨਜ਼ਰ ਆ ਰਿਹਾ।
ਇਹ ਘਰ ਆਓ।
ਜਲੰਧਰ ਤੋਂ ਤੁਹਾਨੂੰ ਸਿੱਧੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਇੱਕ ਬੱਚੀ ਦਾ ਮਾਮਲਾ ਹੈ। 12 ਸਾਲ ਦੀ ਬੱਚੀ ਕਹਿ ਰਹੇ ਨੇ ਕਿ ਜਿਸ ਦੇ ਨਾਲ ਕੁਕਰਮ ਹੋਇਆ ਔਰ ਗੁੱਸਾ ਦਾ, ਔਰ ਉਹ ਜਿਹੜੀ ਆਮ ਜਨਤਾ ਉਹਦੇ ਵਿੱਚ ਕਾਫੀ ਜਿਹੜਾ ਕੀ ਹੈ ਗੁੱਸਾ ਨਜ਼ਰ ਆ ਰਿਹਾ। ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਵੇਖ ਸਕਦੇ ਹੋ ਕਿ ਜਿਹੜੀ ਆਮ ਜਨਤਾ ਹੈ ਉਹਦੇ ਵਿੱਚ ਭਾਰੀ ਜਿਹੜਾ ਕਿ ਰੋਸ ਨਜ਼ਰ ਆ ਰਿਹਾ ਹੈ, ਜਿੱਥੇ ਕਿ ਇੱਕ 12-13 ਸਾਲ ਦੀ ਬੱਚੀ ਦੱਸੀ ਜਾ ਰਹੀ ਹੈ ਜਿਹਦੇ ਨਾਲ ਕੁਕਰਮ ਕੀਤਾ ਗਿਆ ਹੈ। ਸੋ ਸਿੱਧੀਆਂ ਜਲੰਧਰ ਪੰਨੂ ਵਿਹਾਰ ਤੋਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ।
ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਬਣ ਗਏ ਆ।
ਬੋਡੀ ਨਹੀਂ ਦਿਖਾ ਨਹੀਂ ਸਕਦੇ ਭਾਜੀ, ਬੋਡੀ।
ਕਿੱਦਾਂ
ਛੋਟੀ ਬੱਚੀ ਸਮਝਿਆ ਕਰੋ।
ਭਾਜੀ, ਕਿਉਂ ਨਹੀਂ ਯਾਰ ਇਹ
ਗੱਲ ਕੀ ਗੱਲ ਕੀ ਦੱਸੋ।
ਭਾਜੀ, ਬੋਡੀ ਦਾ ਦਿਖਾਓ। ਲਾਈਕ ਵਿਊ ਵੀ ਰਹਿ ਗਿਆ।
ਯਾਰ ਨਹੀਂ ਦੱਸੋ।
ਭਾਜੀ, ਲਾਈਕ ਵਿਊ ਵੀ ਰਹਿ ਗਿਆ।
ਤੁਹਾਨੂੰ ਬੁਲਾਇਆ ਗਿਆ ਭਾਜੀ, ਤੁਹਾਨੂੰ ਬੁਲਾਇਆ ਗਿਆ।
ਭੈਣ ਮੇਰੀ, ਇਹ ਫੇਸਬੁੱਕ ਤੇ ਨਾ ਇਹ ਲਾਈਕ ਵਿਊ ਵਾਸਤੇ ਵੀਡੀਓ ਰਹਿ ਗਈ ਜੇ ਕੁੜੀ ਦੀ ਵੀਡੀਓ ਨਹੀਂ ਦਿਖਾਣੀ, ਰਹਿਣ ਤੋਂ ਨਾ ਬਣਾਓ ਫੇਰ। ਅਸੀਂ ਲੈ ਲੈਣਾ ਇਨਸਾਫ।
ਭਾਜੀ, ਅਸੀਂ ਤੁਹਾਡੀ ਅਸੀਂ ਤੁਹਾਡੇ ਦੁੱਖ ਨੂੰ ਭਾਜੀ ਸਮਝਦੇ ਹਾਂ।
ਜੋੜੇ ਆਹ ਦੇਖੋ। ਮੈਂ ਨਹੀਂ ਤੇ ਵੀਡੀਓ ਬਣਾਓ, ਦਿਖਾਓ।
ਇੱਕ ਮਿੰਟ ਲੱਗਣਾ ਭੈਣੇ।
ਵੀਡੀਓ ਦਿਖਾਓ, ਵੀਡੀਓ ਦਿਖਾਓ। ਫੇਰ ਵੀਡੀਓ ਬਣਾਉਂਦੇ ਨਹੀਂ, ਬਣਾ ਕੇ ਜੋੜੇ ਤੁਹਾਡੇ ਮੁੰਡੇ।
ਕੋਈ ਗੱਲ ਨਹੀਂ, ਕੱਪੜੇ ਕੱਪੜਾ ਪਾ ਦਿੰਦੇ ਆ।
ਕੱਪੜਾ ਪਾ ਦਿਓ, ਕੱਪੜਾ ਪਾ ਦਿਓ, ਕੱਪੜਾ ਪਾ ਦਿਓ ਕੋਈ।
ਫੇਸ ਤੇ ਕੱਪੜਾ ਪਾ ਦੋ, ਰੁਮਾਲ ਰੁਮਾਲ ਪਾ ਦੋ।
ਵੇਖੋ, ਫੇਸ ਤੇ ਕੱਪੜਾ ਪਾ ਦਿਓ, ਕੱਪੜਾ ਪਾ ਦਿਓ, ਚਲੋ।
ਰੁਮਾਲ ਰੁਮਾਲ ਪਾ ਦੋ।
ਸੋ ਤੁਹਾਨੂੰ ਦੂਰੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਬੱਚੀ ਦੇ, ਹਾਂਜੀ, ਫੇਸ ਤੇ ਪਾ ਦਿਓ, ਜਿਹੜੀ ਬੱਚੀ ਦੇ ਨਾਲ ਜਬਰ ਜਨਾਹ ਹੋਈ ਹੈ ਔਰ ਡੈੱਡ ਬੋਡੀ ਅੰਦਰ ਜਿਹੜੀ ਕੀ ਹੈ ਉਹ ਤੁਹਾਨੂੰ ਦਿਖਾ ਸਕਦੇ ਹਾਂ। ਮਾਫ ਕਰਨਾ, ਪੂਰੀਆਂ ਤਸਵੀਰਾਂ ਤੁਹਾਨੂੰ ਦਿਖਾ ਨਹੀਂ ਸਕਦੇ, ਲੇਕਿਨ ਬੜੀ ਸ਼ਰਮਸਾਰ ਜਿਹੜੀ ਘਟਨਾ ਉਹ ਸਾਹਮਣੇ ਨਜ਼ਰ ਆਈ ਹੈ। ਬੱਚੀ ਜਿਹੜੀ ਕੀ ਹੈ 12-13 ਸਾਲ ਦੀ ਦੱਸੀ ਜਾ ਰਹੀ ਹੈ ਔਰ ਬਾਥਰੂਮ ਦੇ ਵਿੱਚ ਜਿਹੜੀ ਕਿ ਡੈੱਡ ਬੋਡੀ ਨਜ਼ਰ ਆ ਰਹੀ ਹੈ। ਸੋ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਜਲੰਧਰ ਪੰਨੂ ਵਿਹਾਰ ਤੋਂ ਨਜ਼ਰ ਆ ਰਹੀਆਂ। ਸੋ ਵਿਅਕਤੀ ਵੀ ਬਾਹਰ ਹੈ ਜਿਹਦੇ ਉੱਤੇ ਦੋਸ਼ ਲਗਾਏ ਗਏ ਨੇ।
ਸੋ ਬਿਲਕੁਲ ਇਹ ਉਹ ਘਰ ਆ ਜਿਹਦੇ ਅੰਦਰ ਜਿਹੜਾ ਕਿ ਸਾਰਾ ਕੰਮ ਹੁੰਦਾ ਹੈ। ਬਾਥਰੂਮ ਅੰਦਰ ਆ ਜਿਹੜਾ ਕਿ ਉਹਦੀ ਬੋਡੀ ਵੀ ਇਹਦੀ ਲੜਕੀ ਦੀ ਮਿਲਦੀ ਹੈ।
ਦੂਰੋਂ ਦਿਖਾ ਰਹੇ ਭਾਈ। ਸੋ ਬੜੀ ਸ਼ਰਮਸਾਰ ਜਿਹੜੀ ਕਿ ਘਟਨਾ ਸਾਹਮਣੇ ਆਈ ਹੈ, ਸ਼ਰਮਸਾਰ ਘਟਨਾ ਜਿਹੜੀਆਂ ਕਿ ਸਾਹਮਣੇ ਨਜ਼ਰ ਆ ਰਹੀਆਂ।
ਜਿੱਥੇ ਕਿ ਆਮ ਜਨਤਾ ਦੇ ਵਿੱਚ ਕਾਫੀ ਰੋਸ ਹੈ, ਪਰਿਵਾਰਕ ਮੈਂਬਰ ਵੀ ਇੱਥੇ ਨਜ਼ਰ ਆ ਰਹੇ ਨੇ।
ਮੇਰੀ ਧੀ ਮਾਰੀ ਕਿੱਦਾਂ ਹੁੰਦਾ? ਕੰਜਰ ਨੂੰ ਮਾਰ ਦੋ। ਮੇਰੀ ਜੀ ਤਾਂ ਧੀ ਮਾਰੀ, ਇਹਨੂੰ ਮਾਰ ਦੋ, ਇਹਨੂੰ ਕੰਜਰ ਨੂੰ ਮਾਰ ਦੋ, ਇਹਨੂੰ ਮੇਰੇ ਕੰਜਰ ਨੂੰ।
ਸੋ ਪਰਿਵਾਰੀ ਦੇ ਵਿੱਚ ਜਿਹੜਾ ਕੀ ਹੈ ਬਹੁਤ ਦੁੱਖ ਦਾ ਮਾਹੌਲ ਹੈ। ਭੈਣ ਜੀ, ਅਸੀਂ ਅੰਦਰ ਜਿਵੇਂ ਕਿ ਇੱਕ 12-13 ਸਾਲ ਦੀ ਬੱਚੀ ਦੀ ਜਿਹੜੀ ਕਿ ਡੈੱਡ ਬੋਡੀ ਪਈ ਹੈ, ਕਿਵੇਂ ਵੇਖਦੇ ਹੋ? ਇਨਸਾਨੀਅਤ ਖਤਮ ਹੋ
ਮਾਰੋ, ਮਾਰੋ ਇਹ ਕੰਜਰ ਨੂੰ, ਮੈਂ ਮਾਰ ਦੇਣਾ। ਬੜਾ ਮਸਲਾ ਬਣਾ ਕੇ ਕਹਿੰਦਾ ਪਿਆ।
ਬਿਲਕੁਲ ਫੈਮਿਲੀ ਤੁਸੀਂ ਦੇਖ ਸਕਦੇ ਹੋ ਔਰ
ਕਿ ਲੜਕੀ ਦੀ ਮਾਂ ਜਿਹੜੀ ਹੈ, ਉਹ ਇੱਥੇ ਦੇਖ ਸਕਦੇ ਹੋ ਕਿ ਜਿਸ ਲੜਕੀ ਦੇ ਨਾਲ ਜਿਹੜਾ ਗਲਤ ਕੰਮ ਹੋਇਆ, 15 ਸਾਲ ਦੀ ਲੜਕੀ ਹੈ, ਉਸ ਦਾ ਜਿਹੜਾ ਗਲਤ ਕੰਮ ਹੋਇਆ ਲੜਕੀ ਦੇ ਨਾਲ। ਸੋ ਉਸ ਤੋਂ ਬਾਅਦ ਦੱਸ ਦਿੰਦੇ ਆ ਕਿ ਜਿਹੜਾ ਸੋ ਲੜਕੇ ਨੂੰ ਜਿਹੜਾ ਜਿਸ ਨੇ ਗਲਤ ਕੰਮ ਕੀਤਾ, ਉਸ ਨੂੰ ਜਿਹੜਾ ਫੜ ਲਿੱਤਾ ਗਿਆ। ਬਸ ਨਹੀਂ ਦਿਖਾ ਸਕਦੇ। ਦੇਖ ਸਕਦੇ ਹੋ ਕਿ 15 ਸਾਲ ਦੀ ਜਿਹੜੀ ਲੜਕੀ ਨਾਲ ਗਲਤ ਕੰਮ ਹੋਇਆ, ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚ ਚੁੱਕਾ ਹੈ। ਸੋ ਮੌਕੇ ਤੇ ਪ੍ਰਸ਼ਾਸਨ ਜਿਹੜਾ ਪਹੁੰਚ ਚੁੱਕਾ ਹੈ। ਸੋ ਮੌਕੇ ਤੇ ਪ੍ਰਸ਼ਾਸਨ ਵੀ ਜਿਹੜਾ ਪਹੁੰਚ ਚੁੱਕਾ ਹੈ। ਸੋ ਮੌਕੇ ਤੇ ਪ੍ਰਸ਼ਾਸਨ ਪਹੁੰਚ ਚੁੱਕਾ, ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਜਿਹੜਾ ਰੋਕਿਆ ਜਾ ਰਿਹਾ ਔਰ ਵਿਅਕਤੀ ਨੂੰ ਇੱਥੇ ਜਿੰਦਾ ਜਲਾਉਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਸੋ ਮੌਕੇ ਤੇ ਜਿਹੜਾ ਦੇਖ ਸਕਦੇ ਹੋ ਪ੍ਰਸ਼ਾਸਨ ਵੀ ਪਹੁੰਚਿਆ ਪਿਆ ਹੈ। ਸੋ ਮੌਕੇ ਤੇ ਪ੍ਰਸ਼ਾਸਨ ਜਿਹੜਾ ਦੇਖ ਸਕਦੇ ਹੋ।
ਕੰਮ ਹੋ ਗਿਆ, ਮਗਰ ਪੁਲਿਸ ਨੇ ਵੀ ਦੇਖਿਆ, ਮਗਰ ਇਹਨਾਂ ਨੂੰ ਲੱਭਾ ਹੀ ਨਹੀਂ ਕੁਝ ਵੀ।
ਸੋ ਦੇਖ ਸਕਦੇ ਹੋ ਮੌਕੇ ਤੇ ਜਿਹੜਾ ਬੰਦਾ ਫੜ ਲਿੱਤਾ ਗਿਆ। ਸੋ ਵਿਅਕਤੀ ਹੈ ਜਿਹੜਾ ਇਸ ਵੱਲੋਂ ਜਿਹੜਾ ਕਿ ਗਲਤ ਕੰਮ ਕੀਤਾ ਗਿਆ ਸੀਗਾ। ਸੋ ਉਸ ਤੋਂ ਬਾਅਦ ਜਿਹੜਾ ਮਹੱਲਾ ਵਾਸੀਆਂ ਵੱਲੋਂ ਜਿਹੜਾ ਸੋ ਦੇਖ ਸਕਦੇ ਹੋ ਕਿ ਜਿਹੜਾ ਮਹੱਲਾ ਵਾਸੀਆਂ ਨੇ ਮੌਕੇ ਤੇ ਬੰਦਾ ਫੜ ਲਿਆ ਹੈ ਔਰ ਦੇਖ ਸਕਦੇ ਹੋ ਮੌਕੇ ਤੇ ਪ੍ਰਸ਼ਾਸਨ ਵੀ ਜਿਹੜਾ ਪਹੁੰਚਿਆ ਹੈ ਔਰ ਦੇਖ ਸਕਦੇ ਹੋ ਕਿ ਜਿਹੜਾ ਗਲਤ ਕੰਮ ਇਹਨਾਂ ਜਿਹੜਾ ਕੀਤਾ ਗਿਆ ਹੈ।
ਦੁਨੀਆ ਨਹੀਂ ਦੇਖੀ, ਸੋ ਉਸ ਬੰਦੇ ਨਾਲ ਇਦਾਂ ਦਾ ਗਲਤ ਕੰਮ ਕਰ ਦਿੱਤਾ ਬੱਚੇ ਨਾਲ। ਮੈਂ ਪਹਿਲਾਂ ਵੀ ਮੀਡੀਆ ਨੂੰ ਇਹੀ ਗੱਲ ਕਹੀ ਹੈ, ਇਹੋ ਜਿਹੇ ਦਰਿੰਦਿਆਂ ਨੂੰ ਜਿਹੜਾ ਆ ਚੌਂਕ 'ਚ ਗੋਲੀ ਮਾਰਨੀ ਚਾਹੀਦੀ ਹੈ ਇਹਨਾਂ ਨੂੰ। ਦੇਖੋ, ਕਾਨੂੰਨ ਵਿਵਸਥਾ ਸਾਡੀ ਇਦਾਂ ਦੀ ਹੈ ਕਿ ਇਦਾਂ ਦੇ ਨੇ ਫੇਰ ਛੁੱਟ ਕੇ ਆਏ ਨਾ 6 ਮਹੀਨੇ ਸਾਲ ਬਾਅਦ, ਤੇ ਇਹੋ ਜਿਹਿਆਂ ਨੂੰ ਜੇ ਆਪਾਂ ਇਦਾਂ ਦੀ ਐਗਜ਼ਾਮਪਲ ਨਹੀਂ ਸੈੱਟ ਕਰਾਂਗੇ ਤੇ ਇਦਾਂ ਹੀ ਬੱਚੀਆਂ ਲੋਕਾਂ ਦੀਆਂ ਲੁੱਟਦੀਆਂ ਰਹਿਣਗੀਆਂ।
ਪਰ ਦੇਖੋ ਸਰ, ਮੌਕੇ ਤੇ ਪ੍ਰਸ਼ਾਸਨ ਪਹੁੰਚਿਆ ਵਾ, ਪਰ ਦੇਖ ਸਕਦੇ ਹੋ ਕਿ ਕੋਈ ਕਾਰਵਾਈ ਨਹੀਂ ਕਰਦਾ ਹੋਇਆ ਨਜ਼ਰ ਆ ਰਿਹਾ, ਹੱਥ ਹੱਥ ਖੜਾ ਬੈਠਾ ਹੋਇਆ ਜੀ ਪ੍ਰਸ਼ਾਸਨ ਵੀ। ਪਰ ਦੇਖੋ ਜੇ ਆਰੋਪੀ ਵੀ ਮੌਕੇ ਤੇ ਗ੍ਰਿਫਤਾਰ
ਕਦੋਂ ਤੱਕ ਮਾਸੂਮ ਬੱਚੀਆਂ ਐਦਾਂ ਬਲੀ ਦਾ ਸ਼ਿਕਾਰ ਹੁੰਦੀਆਂ ਰਹਿਣਗੀਆਂ? ਬਿਲਕੁਲ। ਇਹ ਤਾਂ ਸਾਡਾ, ਮੈਂ ਕਹਿੰਦਾ, ਸਾਡਾ ਮੰਦਭਾਗਾ ਕੰਮ ਹੈ ਕਿ ਸਾਡਾ ਕਾਨੂੰਨ ਇਦਾਂ ਦਾ ਕਿ ਇਦਾਂ ਦੇ ਦਰਿੰਦੇ ਬਚਦੇ ਰਹਿੰਦੇ ਨੇ ਤੇ ਇਦਾਂ ਹੀ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਉਹਨਾਂ ਦਾ।
ਦੇਖੋ, ਪਰਿਵਾਰ ਦੇ ਉੱਤੇ ਕੀ ਬੀਤੂਗੀ। ਦੇਖੋ, ਪਰਿਵਾਰ ਦਾ ਜੀ ਹੋ ਗਿਆ, ਦੇਖੋ ਬੱਚੇ ਇਨਸਾਨੀਅਤ ਤੌਰ ਦੀ ਮਤਲਬ ਰਹਿ ਨਹੀਂ ਗਈ ਅੱਜ
ਮੇਰੇ ਕੋਲ ਸ਼ਬਦ ਨਹੀਂ ਹੈਗੇ ਕਿ ਜਿਹੜੀ ਇੱਕ ਛੋਟੀ ਬੱਚੀ ਨੂੰ ਮੈਂ ਅੰਦਰ ਦੇਖ ਕੇ ਆਇਆ, ਮੇਰੇ ਕੋਲ ਦੇਖ ਨਹੀਂ ਹੋਇਆ ਜਿਸ ਤਰੀਕੇ ਨਾਲ ਉਸ ਬੱਚੀ ਦੀ ਮੈਂ ਲਾਸ਼ ਦੇਖੀ ਹੈ। ਔਰ ਮੈਨੂੰ ਸੱਚੀ ਸ਼ਬਦ ਨਹੀਂ ਆ ਰਹੇ।
ਪਰ ਮਹੱਲੇ ਦੇ ਵਿੱਚ ਦੇਖੋ
ਕਿੰਨੀ ਏਜ ਦੱਸੀ ਜਾ ਰਹੀ ਬੱਚੀ ਦੀ ਜਿਹੜੀ ਉਹ ਲੜਕੀ
13 ਤੋਂ 14 ਸਾਲ ਦੀ ਏਜ ਜਿਹੜੀ
ਮਹੱਲੇ ਦੇ ਵਿੱਚ ਇਦਾਂ ਦਾ ਕੰਮ ਹੋ ਗਿਆ, ਦੇਖੋ ਕਿੱਥੇ ਅੱਜ ਕੱਲ੍ਹ ਇਨਸਾਨੀਅਤ।
ਮੈਂ ਉਹੀ ਤੇ ਕਹਿ ਰਿਹਾ ਤੇ ਕਿੱਥੇ ਸੇਫ ਰਹਿਣਗੇ ਬੱਚੇ ਸਾਡੇ? ਕਿੱਥੇ ਕਿੱਥੇ ਕੋਈ ਵੀ ਵਿਸ਼ਵਾਸ ਕਰ ਸਕਦਾ?
ਬਿਲਕੁਲ।
ਇਹੋ ਜਿਹਾ ਏਜ ਦਾ ਬੰਦਾ।
ਵੱਡੀ ਗੱਲ ਉਹ ਦੱਸ ਰਹੇ ਕਿ ਜਿਹੜੀ ਕਿ ਇਹ ਆਰੋਪੀ ਦੀ ਲੜਕੀ ਹੈ ਜਿੰਦਾ ਨਾਲ ਜ਼ਬਰ ਜਨਾਹ ਹੋਇਆ ਜਾਂ ਹੱਤਿਆ ਹੋਈ ਹੈ, ਤੇ ਉਹਦੀ ਸਹੇਲੀ ਸੀਗੀ ਉਹ, ਉਹਦੀ ਬੇਟੀ।
ਮੈਂ ਮੈਨੂੰ ਹੁਣੀ ਮੁਹੱਲੇ ਵਾਲਿਆਂ ਨੇ ਦੱਸਿਆ ਕਿ ਉਹ ਉਹਨਾਂ ਦੇ ਨਾਲ ਖੇਡਣ ਜਾਂਦੀ ਸੀ ਕਿ ਇਹਦੀਆਂ ਬੱਚੀਆਂ ਕਿਤੇ ਬਾਹਰ ਗਈਆਂ, ਰਿਸ਼ਤੇਦਾਰਾਂ ਦੇ ਗਈਆਂ, ਕਿੱਥੇ ਗਈਆਂ, ਔਰ ਇਸ ਬੰਦੇ ਨੇ ਦੇਖੋ ਕੀ ਕਰਤੂਤ ਕੀਤੀ ਹੈ।
ਮਤਲਬ ਗਲਤ ਕੰਮ ਕਰਨ ਤੋਂ ਬਾਅਦ ਮਾਰਿਆ ਗਿਆ ਨੇ। ਦੇਖੋ ਨਾ, ਉਸ ਬੱਚੇ ਨੇ
ਜਨਾਨੀਆਂ ਨੇ ਕਿਹਾ ਹੈ ਕੁੜੀ ਅੰਦਰ ਹੈ।
ਤੁਸੀਂ ਮਹੱਲੇ ਦੇ ਹੋ, ਮਤਲਬ ਤੁਸੀਂ ਮਹੱਲੇ ਦੇ ਹੋ, ਮਤਲਬ ਤੁਸੀਂ ਕਿਹਾ ਸੀ ਪ੍ਰਸ਼ਾਸਨ ਨੂੰ?
ਦੋ ਵਾਰੀ ਕਿਹਾ ਤੂੰ ਦੁਬਾਰਾ ਜਾਓ, ਦੁਬਾਰਾ ਜਾਓ।
ਮਤਲਬ ਸਾਰੀ ਗਲਤੀ ਪ੍ਰਸ਼ਾਸਨ ਦੀ ਹੈ।
ਪੁਲਿਸ ਚਲੇ ਗਈ, ਉਸ ਤੋਂ ਬਾਅਦ ਮਹੱਲੇ ਵਾਲਿਆਂ ਨੇ ਕੁੜੀ ਨੂੰ
ਮੈਡਮ, ਉਹੀ ਸਵਾਲ ਹੈ ਜੀ।
ਨਹੀਂ, ਅੱਛਾ, ਪੁਲਿਸ ਪਹਿਲਾਂ ਆਈ ਸੀ ਕਿ ਮੌਕੇ ਤੇ? ਪੁਲਿਸ ਪਹਿਲਾਂ
ਆਈ ਹੈ, ਪੁਲਿਸ ਵੇਖ ਕੇ ਅੰਦਰ ਸਾਰਾ ਕੁਝ ਨਹੀਂ ਕੀਤਾ।
ਅੱਛਾ, ਉਸ ਟਾਈਮ ਤੇ ਲੜਕੀ ਨਹੀਂ ਲੱਭੀ? ਅੱਛਾ।
ਫਿਰ ਪੁਲਿਸ ਤਾਂ ਹੀ ਮਹੱਲੇ ਵਾਲਿਆਂ ਨੇ ਕਿਹਾ, ਮਹੱਲੇ ਵਾਲਿਆਂ ਨੇ ਫਿਰ ਜ਼ੋਰ ਅੰਦਰ ਹੀ ਹੈ। ਕੁੜੀ ਕੈਮਰੇ 'ਚ ਦਿਖਦੀ ਪਈ, ਅੰਦਰ ਗਈ ਹੈ, ਬਾਹਰ ਨਹੀਂ ਆਈ।
ਮੈਡਮ, ਪੁਲਿਸ ਅੰਦਰ ਜਾਂਦੀ ਕਿਉਂ ਨਹੀਂ ਦੱਸਦੀ ਵੀ ਸੀ ਆ ਕੇ ਬਾਹਰ? ਕੀ ਕਾਰਨ ਲੱਗਦਾ?
ਕੁੜੀ ਅੰਦਰ ਪਤਾ ਨਹੀਂ ਕਿੱਥੇ।